ਜੈ ਗੋਵਿੰਦਾ, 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 ਜੈ ਗੋਵਿੰਦਾ।
ਅੱਜ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਪ੍ਰਵੀਨ ਜੀ ਅਤੇ ਉਹਨਾਂ ਦਾ ਸਾਥੀਆਂ ਦਾ, ਜਿਹੜੇ ਕਿ ਰੱਥ ਯਾਤਰਾ ਦਾ ਜਿਨ੍ਹਾਂ ਨੇ ਜਿੰਮਾ ਆਪਣੇ ਸਿਰ, ਪੂਰਾ ਜਿੰਮਾ ਆਪਣੇ ਸਿਰ ਲਿਆ, ਇਹ ਕੰਮ ਕੋਈ ਸੌਖਾ ਕੰਮ ਨਹੀਂ ਹੈ। ਇਹ ਰੱਥ ਯਾਤਰਾ ਕੱਢਣੀ ਬਹੁਤ ਔਖੀ ਆ। ਸਾਰੇ ਕੰਮ ਨੂੰ ਸਾਂਭਣਾ ਕਰਨਾ, ਬੰਦੇ ਜੋੜ ਕੇ ਰੱਖਣਾ ਬਹੁਤ ਔਖਾ ਵਾ। ਪਿਛਲੇ ਸਾਲ ਵੀ ਇਹਨਾਂ ਨੇ ਕੱਢੀ ਸੀ, ਪਰ ਐਤਕੀ ਹੋਰ ਵੱਧ ਤਿਆਰੀਆਂ ਕੀਤੀਆਂ ਗਈਆਂ। ਅਸੀਂ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਇਹਨਾਂ ਨੂੰ ਦੇਖ ਕੇ ਬਹੁਤ ਖੁਸ਼ ਹੋਏ, ਜਿਹੜੇ ਕਿ ਰੱਬ ਦੀ ਇੰਨੀ ਸੇਵਾ ਕਰਦੇ ਆ। ਅਸੀਂ ਇਹਨਾਂ ਨੂੰ ਇਸ ਖੁਸ਼ੀ 'ਚ ਸਨਮਾਨ ਕੀਤਾ ਅਤੇ ਅਸੀਂ ਬ ਰੱਥ ਯਾਤਰਾ ਦੇ ਸਟਾਲ ਵੀ ਲਗਾਵਾਂਗੇ ਅਤੇ ਫੁੱਲਾਂ ਦੀ ਸੇਜ ਵਿਛਾ ਕੇ ਰੱਥ ਯਾਤਰਾ ਦਾ ਸਵਾਗਤ ਵੀ ਕਰਾਂਗੇ।
ਮੈਨੂੰ ਤਾਂ ਜਿਹੜਾ ਦੇਖੋ, ਹੁਣ ਆਪਣੇ ਕੋਲ ਦਿਨ ਰਹਿ ਗਏ ਬਹੁਤ ਥੋੜ੍ਹੇ, ਪੰਜ ਪੰਜ ਸੱਤ ਦਿਨ ਹੀ ਰਹਿ ਗਏ ਪੰਦਰਾਂ ਤਰੀਕ ਨੂੰ। ਅੱਜ ਸੰਡੇ ਹੈ ਨਾ, ਅਗਲੇ ਸੰਡੇ ਨੂੰ ਪੰਦਰਾਂ ਤਰੀਕ ਦੁਰਗਾ ਮਾਤਾ ਮੰਦਿਰ ਤੋਂ ਜਿਹੜੀਆਂ ਰੱਥ ਯਾਤਰਾ ਸਾਡੀ ਨਿਕਲ ਰਹੀ ਹੈ, ਪੂਰਾ ਲੁਧਿਆਣਾ ਮੈਂ ਕਹਿੰਦਾ ਜੀ ਕਮਾਲ ਕੀਤੀ ਪਈ ਹੈ। ਪੂਰੇ ਲੁਧਿਆਣੇ ਨੂੰ ਇਹ ਪਤਾ ਲੱਗ ਗਿਆ ਕਿ ਪੰਦਰਾਂ ਤਰੀਕ ਨੂੰ। ਮੈਨੂੰ ਇੰਨੇ ਕੁ ਫੋਨ ਆ ਰਹੇ ਆ, ਇੰਨੇ ਮੈਸੇਜ ਆ ਰਹੇ ਆ। ਦੇਖੋ, ਕੋਈ ਗੱਲ ਸੁਝਾਅ ਵੀ ਦਿੰਦਾ, ਕੋਈ ਸਾਡੇ ਵੱਲੋਂ ਗਲਤੀ ਵੀ ਹੁੰਦੀ, ਉਹਨੂੰ ਅਸੀਂ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਮੇਰਾ ਇੱਕ ਸਾਰੇ ਲੁਧਿਆਣਾ ਵਾਸੀਆਂ ਨੂੰ ਇੱਕ ਵਾਅਦਾ ਵੈ ਕਿ ਇਹ ਰੱਥ ਯਾਤਰਾ ਦੇ ਵਿੱਚ ਕੋਈ ਵੀ ਕਮੀ ਨਹੀਂ ਹੋਊਗੀ। ਜਦੋਂ ਰੱਥ ਸਾਡਾ ਚੱਲੂਗਾ, ਮੈਂ ਸਾਰਿਆਂ ਨੂੰ ਇਹ ਕਿਹਾ ਵੀ ਕਿਸੇ ਨੂੰ ਵੀ ਕੋਈ ਧੱਕਾ ਨਾ ਲੱਗੇ, ਕੋਈ ਗੱਲ ਨਹੀਂ, ਘੰਟਾ ਪਹਿਲਾਂ ਚਲਾ ਲਾਂਗੇ, ਹਰੇਕ ਬੰਦਾ ਆਰਤੀ ਕਰ ਸਕੇ। ਕੋਈ ਬਜ਼ੁਰਗ ਹੈ, ਕੋਈ ਬੱਚਾ ਹੈ, ਜਦੋਂ ਪਰਿਵਾਰ ਦੇ ਨਾਲ ਆਉਂਦਾ, ਛੋਟੇ ਛੋਟੇ ਬੱਚੇ ਵੀ ਹੁੰਦੇ ਆ, ਮੈਂ ਪਿਛਲੀ ਵਾਰ ਦੇਖਿਆ। ਅਤੇ ਇਸ ਚੀਜ਼ ਦਾ ਬਹੁਤ ਧਿਆਨ ਰੱਖਿਆ ਜਾਊਗਾ ਕਿ ਉਹਨਾਂ ਨੂੰ ਦਰਸ਼ਨ ਰੁਕ ਰੁਕ ਕੇ ਕਰਾਏ ਜਾਣ, ਚਾਹੇ ਸਾਨੂੰ ਰਾਤ ਦੇ ਦੋ ਵੱਜ ਜਾਣ, ਪਰ ਇਸ ਚੀਜ਼ ਦਾ ਅਸੀਂ ਧਿਆਨ ਜ਼ਰੂਰ ਰੱਖਾਂਗੇ।
ਸਰ, ਜਿਨ੍ਹਾਂ ਵੱਲੋਂ ਰਥ ਯਾਤਰਾ ਦੂਜੀ ਰੱਖੀ ਗਈ ਸੀ, ਉਹਨਾਂ ਵੱਲੋਂ ਵੀ ਕੁਝ ਸਾਥੀ ਆਏ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜਾ ਆਉਣਾ ਚਾਹੁੰਦੇ ਇੱਥੇ?
ਮੈਂ ਤਾਂ ਇਹ ਕਹਿੰਦਾ ਜੀ, ਅਸੀਂ ਸਨਾਤਨੀ ਹੈ, ਠੀਕ ਹੈ ਨਾ ਜੀ। ਹੁਣ ਕਾਫੀ ਪ੍ਰਿਆਸ ਹੋਇਆ ਵੈ ਅਤੇ ਦੇਖੋ, ਜੇ ਪ੍ਰਭੂ ਦਾ ਪ੍ਰਚਾਰ ਹੋ ਰਿਹਾ, ਉਹਦੇ 'ਚ ਕਿਸੇ ਨੂੰ ਵੀ ਵਿਘਨ ਨਹੀਂ ਪਾਉਣੀ ਚਾਹੀਦੀ। ਆਪਾਂ ਕਹੀਏ ਕਿ ਇਹਨਾਂ ਨੇ ਕੱਢ ਲਈ ਕਿੰਨੀਆਂ ਰੱਥ ਯਾਤਰਾ, ਉਹਦੇ ਨਾਲ ਪ੍ਰਭੂ ਦਾ ਪ੍ਰਚਾਰ ਹੁੰਦਾ, ਉਹ ਵੀ ਬਹੁਤ ਅੱਛਾ ਕੰਮ ਕਰ ਰਹੇ ਹੈ, ਉਹਨਾਂ ਨੂੰ ਕਰਨਾ ਚਾਹੀਦਾ। ਮੈਂ ਕਿਸੇ ਦੇ ਕੰਮ ਦੇ ਵਿੱਚ ਕੋਈ ਇਹ ਗੱਲ ਨਹੀਂ ਕਹਿਣਾ ਚਾਹੁੰਦਾ। ਇਹਦੇ ਨਾਲ ਕੀ ਹੈ ਨਾ, ਪ੍ਰਭੂ ਉੱਪਰ ਬੈਠੇ ਦੇਖ ਰਹੇ ਹੈ ਕੀ ਕੰਮ ਆਪਾਂ ਕਰਨਾ, ਕਿੱਦਾਂ ਕਰਨਾ, ਕਿੱਦਾਂ ਨਹੀਂ ਕਰਨਾ, ਇਹ ਪ੍ਰਭੂ ਦੇ ਹੱਥ 'ਚ ਹੈ। ਅਤੇ ਉਹ ਜਿੰਨੇ ਵੀ ਰੱਥ ਯਾਤਰਾ ਨਿਕਲਦੀਆਂ ਜਾਂ ਹਫ਼ਤੇ ਦਸ ਨਿਕਲਣ, ਪੰਦਰਾਂ ਨਿਕਲਣ, ਇਹ ਉਹਨਾਂ ਦੀ ਤਾਕਤ ਹੈ ਕਿ ਉਹ ਸਭ ਤੋਂ ਵਧੀਆ ਹੀ ਕੰਮ ਕਰਾ ਰਹੀ ਹੈ। ਅਤੇ ਮੈਂ ਸਾਰੇ ਉਹਨਾਂ ਦਾ ਵੀ ਸ਼ੁਭ ਮੰਗਦਾ ਕਿ ਹੇ ਭਗਵਾਨ, ਜੇ ਉਹ ਵੀ ਰੱਥ ਯਾਤਰਾ ਨਿਕਲੇ ਤਾਂ ਬੜੇ ਧੂਮ ਧਾਮ ਨਾਲ ਨਿਕਲੇ। ਜਿਹੜੀ ਇਹ ਰੱਥ ਯਾਤਰਾ ਨਿਕਲਦੀ ਹੈ, ਮੈਂ ਆਪ ਤੁਹਾਡੇ ਸਾਰੇ ਚੈਨਲ ਰਾਹੀਂ ਜਿੰਨੇ ਵੀ ਇਹ ਆਪਣੇ ਉਹਦੇ ਸਦੱਸਿਆ ਹੈ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਸ ਰੱਥ ਯਾਤਰਾ ਤੇ ਤੁਸੀਂ ਵਿਦ ਫੈਮਿਲੀ, ਵਿਦ ਦੋਸਤਾਂ ਨਾਲ ਆਓ ਤੇ ਉਸ ਤੋਂ ਬਾਅਦ ਜੇ ਤੁਸੀਂ ਵੀ ਕੋਈ ਕਾਰਜਕ੍ਰਮ ਕਰ ਰਹੇ ਹੋ, ਵੀ ਕੋਈ ਵੀ ਕਰ ਰਹੇ ਹੋ, ਤੇ ਮੈਂ ਆਪਣੀ ਫੈਮਿਲੀ ਦੇ ਨਾਲ ਉੱਥੇ ਆਊਂਗਾ।
ਮੈਂ ਕਿਹਾ ਪੂਰੀ ਤਰ੍ਹਾਂ ਬਾਬਾ ਜੀ ਦੇ ਤਿਰੂਪਤੀ ਬਾਲਾ ਜੀ ਦੇ ਰੱਥ ਦੀ ਦੀ ਯਾਤਰਾ ਜੀ ਦੇ ਅੱਗੇ ਪੂਰਾ ਹੀ ਫੁੱਲਾਂ ਦੀ ਸੇਜ ਵਿਛਾ ਕੇ ਸੇਵਾ ਕੀਤੀ ਜਾਏਗੀ। ਅਤੇ ਇਸ ਮੌਕੇ 'ਤੇ ਪ੍ਰਵੀਨ ਜੀ, ਅਸ਼ੋਕ ਜੀ ਅਤੇ ਬੱਲੀ ਜੀ ਅਤੇ ਇਹਨਾਂ ਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਇੰਨਾ ਵੱਡਾ ਜ਼ਿੰਮਾ ਇਹਨਾਂ ਨੇ ਆਪਣੇ ਉੱਪਰ ਲਿਆ। ਧੰਨਵਾਦ, ਜੈ ਗੋਵਿੰਦਾ।
ਲੋਕਾਂ ਨੂੰ ਕੀ ਮੈਸੇਜ ਦੋਗੇ ਸ਼ੋਭਾ ਯਾਤਰਾ?
ਸਾਰਿਆਂ ਸਾਰੇ ਸ਼ਹਿਰ ਵਾਸੀਆਂ ਨੂੰ ਮੈਸੇਜ ਹੈ ਕਿ ਇਹਨਾਂ ਦੇ ਨਾਲ ਰਲ ਕੇ ਸਾਥ ਦਿਓ ਅਤੇ ਇਹ ਆ ਕੇ ਸਾਰੇ ਇਸ ਸ਼ੋਭਾ ਯਾਤਰਾ ਦਾ ਮਾਣ ਵਧਾਓ।
ਜੈ ਗੋਵਿੰਦਾ। ਇਸ ਇਹ ਅੱਜ ਦਾ ਜਿਹੜਾ ਫੰਕਸ਼ਨ ਸੀਗਾ, ਇਹ ਰੱਥ ਯਾਤਰਾ ਦੇ ਲਈ ਸਭ ਦੀਆਂ ਡਿਊਟੀ, ਸੇਵਾਵਾਂ ਅਤੇ ਆਪਣੇ ਆਪਣੇ ਕੰਮ ਦੀ ਜ਼ਿੰਮੇਵਾਰੀਆਂ ਨੂੰ ਸੰਭਾਲਣ ਲਈ ਕੀਤਾ ਗਿਆ ਸੀਗਾ, ਜਿਹਦੇ ਲਈ ਸਭ ਨੇ ਆਪਣਾ ਆਪਣਾ ਰੋਲ ਨੋਟ ਕਰਾ ਦਿੱਤਾ ਹੈ ਅਤੇ ਆਪਣੇ ਆਪਣੇ ਜੋ ਵੀ ਰਿਸਪੋਂਸੀਬਿਲਿਟੀਜ਼ ਹੈ, ਉਹਨਾਂ ਨੂੰ ਡਿਟੇਲ 'ਚ ਦੱਸ ਦਿੱਤਾ ਹੈ, ਜਿਹੜਾ ਹੀ ਇਹ ਸਮੂਹ ਸਹਿਯੋਗ ਦੇ ਨਾਲ ਹੀ ਸਾਰਾ ਕਾਰਜ ਸੰਪੰਨ ਹੋਣਾ। ਤਭੀ ਪ੍ਰਭੂ ਦਾ ਆਸ਼ੀਰਵਾਦ ਔਰ ਉਹਦਾ ਦਾ ਸਰੂਪ ਜਿਹੜਾ ਲੁਧਿਆਣੇ ਸ਼ਹਿਰ ਦੇ ਵਿੱਚ ਆ ਰਿਹਾ ਔਰ ਉਹ ਲੋਕਾਂ ਨੂੰ ਆਸ਼ੀਰਵਾਦ ਤਾਂ ਹੀ ਪ੍ਰਾਪਤ ਹੋਣਾ।
ਜਿੱਦਾਂ ਤਿਆਰੀਆਂ ਫੁੱਲਾਂ ਫੁੱਲਾਂ ਦੀ ਵਰਖਾ ਫਿਰ ਲੱਗ ਰਹੀ ਤਿਆਰੀਆਂ ਚੌਂਕ?
ਬਹੁਤ ਬਹੁਤ ਚੀਜ਼ਾਂ ਹੋ ਰਹੀਆਂ। ਪਿਛਲੇ ਸਾਲ ਨਾਲੋਂ ਵੀ ਹਰ ਜਗ੍ਹਾ, ਹਰ ਦੁਕਾਨ, ਹਰ ਬਾਜ਼ਾਰ, ਹਰ ਚੌਂਕ ਪੂਰਾ ਸਜਾਇਆ ਜਾਏਗਾ, ਜਿਹਦਾ ਲੋਕਾਂ ਨੂੰ ਪੂਰਾ ਆਨੰਦ ਆਏਗਾ ਔਰ ਆਸ਼ੀਰਵਾਦ ਪ੍ਰਾਪਤ ਹੋਏਗਾ।
जय गोविंदा, जय गोपाला। पहले तो मैं कहूँगी कि नैना थक गए राह निहारूं, बालाजी अब देर ना करो। सो आज का जो भव्य दरबार सजाया जा रहा है तिरुपति बालाजी के आगमन के लिए, और बहुत ही खुशियों भरा और बहुत ही संपूर्ण भाव से और फूलों की वर्षा से, और पूरा लुधियाना वासी इंतज़ार कर रहे हैं और तिरुपति बालाजी के दर्शन के लिए, प्रभु के दर्शन के लिए। और मैं सभी लुधियाना वासियों को यही कहना चाहती हूँ कि आप प्रभु के चरणों में नमन करके यहाँ पे पहुँचे, उनका आशीर्वाद लें। और ये सेवा किसी किसी को मिलती है, क्योंकि सेवा के अलग अलग भाव है, पर प्रभु की सेवा का जो एक आशीर्वाद है वो किसी को मिलता है। जय गोविंदा, जय गोपाला।
ਇਹ ਸਰਾਭਾ ਨਗਰ ਦੁਰਗਾ ਮਾਤਾ ਮੰਦਿਰ ਤੱਕ ਨਿਕਾਲੀ ਜਾਏਗੀ ਔਰ ਇਸ ਦੇ ਵਿੱਚ ਸਾਰੇ ਭਗਤਜਨ, ਸਾਡੀਆਂ ਸਾਰੀਆਂ ਮਹਿਲਾਵਾਂ ਜਿਹੜੀਆਂ ਸਾਰਾ ਰਸਤਾ ਪ੍ਰਭੂ ਦਾ ਗੁਣਗਾਨ ਕਰਦੇ ਹੋਏ ਯਾਤਰਾ ਦੇ ਵਿੱਚ ਨਾਲ ਜਾਣਗੇ। ਬਹੁਤ ਅੱਛੇ ਇੰਤਜ਼ਾਮ, ਬਹੁਤ ਸਾਰੇ ਆਪਣੀ ਭਗਤੀ ਭਾਵ ਦੇ ਨਾਲ, ਸ਼ਰਧਾ ਦੇ ਨਾਲ ਆਪਣੇ ਆਪਣੇ ਜੋ ਕਰ ਸਕਦਾ ਕੋਈ ਕੰਮ ਸਭ ਕਰ ਰਹੇ ਹੈਗੇ ਆ। ਦਿਨ ਰਾਤ ਸਾਡੀ ਟੀਮ ਦੇ ਲੋਕ ਸਭ ਇੱਥੇ ਲੱਗੇ ਹੋਏ ਆ ਔਰ ਪ੍ਰਭੂ ਦਾ ਜੋ welcome ਕਰਨ ਵਾਸਤੇ ਔਰ ਲੁਧਿਆਣਾ ਵਾਸੀਆਂ ਨੂੰ ਨਿਹਾਲ ਕਰਨ ਵਾਸਤੇ ਪ੍ਰਭੂ ਜਿਹੜੇ ਆ, ਉਹਨਾਂ ਦੀ ਯਾਤਰਾ ਇੱਥੇ ਨਿਕਾਲੀ ਜਾ ਰਹੀ ਹੈ। ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਆਪਣੀ ਤਰਫ ਤੋਂ, ਏਕਾਸ ਵੀਮਨ ਹੈਲਪਲਾਈਨ ਐਨ ਜੀ ਓ ਦੀ ਤਰਫ ਤੋਂ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ। ਜੈ ਗੋਵਿੰਦਾ, ਜੈ ਗੋਪਾਲ।